ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਜੀ ਤੁਸੀਂ ਸਾਰੇ? ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ ਵੀਡੀਓ ਦੇਖਣ ਤੋਂ ਬਾਅਦ। ਵੀਡੀਓ ਦੱਸਣ ਦਾ ਤਰੀਕਾ ਦੱਸਿਆ ਕਰੋ ਜੀ, ਕਿਵੇਂ ਲੱਗਦਾ ਤੁਹਾਨੂੰ। ਅੱਜ ਮੈਂ ਹੋਰ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਥੋੜ੍ਹੇ ਜਿਹੇ ਕੁੰਡਿਆਂ 'ਚ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸੂੰਗੀ ਜੀ। ਇਹ ਕੁੰਡੇ ਜਿਹੜੇ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਪਾ ਕੇ ਦੋ ਕੁੰਡੇ ਫਾਲਤੂ ਰੱਖ ਲੈਣੇ ਜੀ। ਜਦ ਵੀ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ ਜੀ, ਆਪਣੀ ਮਰਜ਼ੀ ਨਾਲ ਆਪਣੀਆਂ ਦੋ ਸਿੱਧੀਆਂ, ਦੋ ਪੁੱਠੀਆਂ ਜਾਂ ਇੱਕ ਸਿੱਧੀ ਇੱਕ ਪੁੱਠੀ ਸਿਲਾਈ ਪਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਆਪਣਾ ਡਿਜ਼ਾਈਨ ਕਰੂੰਗੇ ਜੀ ਸ਼ੁਰੂ। ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਨੇ ਇਸ ਤਰ੍ਹਾਂ ਕੁੰਡੇ ਪਾ ਲੈਣੇ ਜੀ। ਦੋ ਕੁੰਡੇ ਆਪਾਂ ਨੇ ਰੱਖ ਲੈਣੇ ਫਾਲਤੂ। ਇਹ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦੀ ਹੁੰਦੀ ਆ, ਤੁਸੀਂ ਦੋ ਵੀ ਰੱਖ ਸਕਦੇ ਆ, ਜ਼ਿਆਦਾ ਵੀ। ਜੇ ਤੁਸੀਂ ਸਾਈਡਾਂ ਤੇ ਦੋ ਦੋ ਕੁੰਡੇ ਰੱਖਣੇ ਚਾਹੁੰਦੇ ਆ ਤਾਂ ਆਪਣੇ ਚਾਰ ਕੁੰਡੇ ਫਾਲਤੂ ਪਾ ਲਿਆ ਕਰੋ। ਜੇ ਇੱਕੋ ਇੱਕ ਰੱਖਣਾ ਚਾਹੁੰਦੇ ਆ ਤਾਂ ਆਪਣੇ ਦੋ ਪਾ ਲਿਆ ਕਰੋ ਜੀ। ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ, ਕਿਉਂਕਿ ਇਹਨੇ ਇੱਕ ਕੁੰਡੇ ਨੇ ਤਾਂ ਸਿਲਾਈ ਦੇ ਵਿੱਚ ਹੀ ਆ ਜਾਣਾ ਜੀ। ਮੈਂ ਹਮੇਸ਼ਾ ਪਹਿਲਾ ਕੁੰਡਾ ਬੁਣਦੀ ਹੁੰਦੀ ਆ ਜੀ, ਮੈਂ ਬਿਨਾਂ ਬੁਣਿਆ ਨਹੀਂ ਉਤਾਰਦੀ ਜੀ, ਕਿਉਂਕਿ ਇਹਨੂੰ ਬਿਨਾਂ ਬੁਣੇ ਉਤਾਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਇਹਨੇ ਤਾਂ ਸਿਲਾਈ ਦੇ ਵਿੱਚ ਹੀ ਆ ਜਾਣਾ, ਇਹਨੂੰ ਬੁਣੇ ਲਿਆ ਕਰੋ। ਆ ਦੇਖੋ ਜੀ, ਆਪਾਂ ਨੇ ਇੱਕ ਕੁੰਡਾ ਇਸ ਤਰ੍ਹਾਂ ਸਿੱਧਾ ਬਣਾ ਲੈਣਾ ਪਹਿਲਾਂ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਡਿਜ਼ਾਈਨ ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਦੇਖੋ ਆਪਾਂ ਨੇ ਇੱਕ, ਦੋ, ਇਹ ਦੋ ਕੁੰਡੇ ਛੱਡ ਕੇ ਆ ਜਿਹੜਾ ਤੀਜਾ ਕੁੰਡਾ ਜੀ, ਇਹਦੇ ਇੱਥੋਂ ਆਪਾਂ ਨੇ ਸਿਲਾਈ ਕੱਢ ਲੈਣੀ ਇਸ ਤੋਂ, ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇੱਕ, ਦੋ, ਦੋ ਕੁੰਡੇ ਛੱਡ ਕੇ ਇੱਧਰੋਂ ਨਹੀਂ ਇਸ ਤਰ੍ਹਾਂ ਸਿਲਾਈ ਕੱਢਣੀ, ਇੱਥੋਂ ਕੱਢਣੀ ਹੈ ਜੀ, ਇੱਥੋਂ। ਇਸ ਤਰ੍ਹਾਂ ਆਪਾਂ ਨੇ ਇਹ ਕੁੰਡਾ ਬੁਣ ਲੈਣਾ ਜੀ। ਆਹ ਦੇਖੋ, ਇਸ ਤਰ੍ਹਾਂ ਢਿੱਲਾ ਜਿਹਾ ਛੱਡ ਕੇ ਫਿਰ ਆਪਾਂ ਨੇ ਇਹ ਦੋਏ ਕੁੰਡੇ ਆ ਜਿਹੜੇ, ਇਹ ਵੀ ਸਿੱਧੇ ਬੁਣ ਲੈਣੇ ਜੀ। ਉਹਦੇ ਬਾਅਦ ਆਪਾਂ ਨੇ ਇਹ ਕੁੰਡਾ ਵੀ ਇਸ ਤਰ੍ਹਾਂ ਉਤਾਰ ਦੇਣਾ ਜੀ। ਆਹ ਦੇਖੋ ਜੀ, ਇੱਕ ਵਾਰੀ ਫੇਰ ਦੇਖੋ ਧਿਆਨ ਨਾਲ, ਇੱਕ ਕੁੰਡਾ ਛੱਡਿਆ ਆਪਾਂ ਨੇ, ਦੋ ਛੱਡੇ, ਉਸ ਤੋਂ ਬਾਅਦ ਆਪਾਂ ਨੇ ਤੀਜਾ ਕੁੰਡਾ ਜਿਹੜਾ ਇੱਥੋਂ ਇਸ ਤਰ੍ਹਾਂ ਸਿਲਾਈ ਕੱਢ ਕੇ ਆਹ ਕੁੰਡਾ ਬਣ ਗਿਆ ਜੀ। ਫਿਰ ਆਪਾਂ ਨੇ ਇਹ ਦੋ ਕੁੰਡੇ ਸਿੱਧੇ ਬੁਣ ਲੈਣੇ, ਆਹ ਕੁੰਡਾ ਵੀ ਫਿਰ ਆਪਾਂ ਨੇ ਥੱਲੇ ਇਸ ਤਰ੍ਹਾਂ ਉਤਾਰ ਦੇਣਾ।
ਬਹੁਤ ਸੌਖਾ ਬਣਦਾ ਜੀ ਇਹ ਡਿਜ਼ਾਈਨ। ਆਪਾਂ ਇਹਨੂੰ ਆਪਣੇ ਕਿਸੇ ਵੀ ਕੋਟੀ, ਜਾਕਟ, ਸਵੈਟਰ ਜਾਂ ਬੱਚਿਆਂ ਦੇ ਕੋਟੀ ਜਾਕਟ ਵਿੱਚ ਆਪਾਂ ਪਾ ਸਕਦੇ ਹਾਂ, ਕਿਸੇ ਵੀ ਰੰਗ ਵਿੱਚ ਪਾ ਸਕਦੇ ਹਾਂ ਇਹਨੂੰ। ਬਹੁਤ ਉੱਭਰਦਾ ਇਹ ਡਿਜ਼ਾਈਨ, ਬਣਾਉਣ ਵਿੱਚ ਵੀ ਬਹੁਤ ਸੌਖਾ ਹੈ। ਮੈਂ ਤੁਹਾਨੂੰ ਹਮੇਸ਼ਾ ਸੌਖੇ ਸੌਖੇ ਡਿਜ਼ਾਈਨ ਦੱਸਦੀ ਹਾਂ, ਕਿਉਂਕਿ ਕਮੈਂਟਾਂ ਵਿੱਚ ਵੀ ਭੈਣਾਂ ਮੇਰੀਆਂ ਕਹਿੰਦੀਆਂ ਰਹਿੰਦੀਆਂ ਵੀ ਸੌਖਾ ਸੌਖਾ ਡਿਜ਼ਾਈਨ ਦੱਸੋ। ਦੇਖੋ ਜੀ, ਅਖੀਰਲਾ ਕੁੰਡਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਉਲਟਾ ਸਿੱਧਾ ਜਿਵੇਂ ਵੀ ਆਪਣਾ ਬੁਣਨਾ ਬੁਣ ਲਓ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ 'ਚ। ਪੁੱਠੀ ਸਿਲਾਈ ਆਪਾਂ ਨੇ ਆਪਣੀ ਪੂਰੀ ਪੁੱਠੀ ਪੁੱਠੀ ਬੁਣ ਲੈਣੀ ਜੀ। ਕੁੰਡਾ ਇਹਦੇ ਵਿੱਚ ਕੋਈ ਵੀ ਵਧਿਆ ਘਟਿਆ ਨਹੀਂ ਜੀ। ਇਹੀ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਇੱਕ ਸਿਲਾਈ 'ਚ ਆਪਣਾ ਡਿਜ਼ਾਈਨ ਬਣਨਾ, ਇੱਕ ਪੁੱਠੀ ਪੈ ਜਾਣੀ। ਉਸ ਤੋਂ ਬਾਅਦ ਤੁਸੀਂ ਆਪਣੀਆਂ ਜੇ ਵਿੱਚ ਪੁੱਠੀਆਂ ਸਿੱਧੀਆਂ ਸਲਾਈਆਂ ਰੱਖਣੀਆਂ ਚਾਹੁੰਦੇ ਤਾਂ ਪਾ ਸਕਦੇ ਹੋ, ਜੇ ਲਗਾਤਾਰ ਡਿਜ਼ਾਈਨ ਬਣਾਉਣਾ ਚਾਹੁੰਦੇ ਤਾਂ ਲਗਾਤਾਰ ਵੀ ਬਣਾ ਸਕਦੇ ਆ। ਬਹੁਤ ਸੌਖਾ ਡਿਜ਼ਾਈਨ ਬਣਦਾ ਜੀ ਇਹ, ਦੇਖੋ। ਕਿਉਂਕਿ ਜਿਵੇਂ ਆਪਾਂ ਨੂੰ ਥੋੜ੍ਹੀ ਜਿਹੀ ਜਾਲੀ ਵਧੀਆ ਲੱਗਦੀ ਹੈ ਬਣੀ ਹੋਈ ਕੋਟੀ ਸਵੈਟਰ ਵਿੱਚ, ਬਹੁਤਾ ਜ਼ਿਆਦਾ ਮੋਟਾ ਮੋਟਾ ਡਿਜ਼ਾਈਨ ਬਣੀ ਵਧੀਆ ਲੱਗਦਾ। ਜਿਹੜੀਆਂ ਆਪਾਂ ਜਾਕਟਾਂ ਜੁਕਟਾਂ ਬਣਾਉਂਦੇ ਹਾਂ, ਕੁੜੀਆਂ ਦੀਆਂ ਕੋਟੀਆਂ ਸਕੀਵੀਆਂ, ਉਹਨਾਂ 'ਚ ਪਾਇਆ ਹੋਇਆ ਇਹ ਡਿਜ਼ਾਈਨ ਬਹੁਤ ਵਧੀਆ ਲੱਗਦਾ। ਚਲੋ ਜੀ, ਇੱਕ ਵਾਰੀ ਆਪਾਂ ਹੋਰ ਇਹ ਡਿਜ਼ਾਈਨ ਬਣਾ ਕੇ ਤੁਹਾਨੂੰ ਦਿਖਾ ਦਿੰਨੇ ਆ। ਜੇ ਆਪਾਂ ਨੇ ਉੱਪਰ ਉੱਪਰ ਬਣਾਉਣਾ ਤਾਂ ਇਹ ਇਹੋ ਜਿਹਾ ਲੱਗੂਗਾ ਜੀ। ਦੇਖੋ, ਆਪਾਂ ਨੇ ਇੱਕ ਕੁੰਡਾ ਸਿੱਧਾ ਬੁਣ ਲਿਆ, ਫੇਰ ਉਸੇ ਤਰ੍ਹਾਂ ਜੀ ਆਹ ਕੁੰਡਾ ਆਪਾਂ ਨੇ ਇਸ ਤਰ੍ਹਾਂ ਬੁਣ ਲਿਆ। ਉਸ ਤੋਂ ਅੱਗੇ ਦੋਏ ਕੁੰਡੇ ਬੁਣ ਲਏ ਆਪਾਂ ਨੇ ਸਿੱਧੇ, ਇਹਨੂੰ ਇਸ ਤਰ੍ਹਾਂ ਤਾਰਤਾ ਥੱਲੇ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ, ਤਿੰਨ ਕੁੰਡਿਆਂ 'ਚ ਬਣਦਾ ਇਹ। ਜੇ ਆਪਾਂ ਹਰੇਕ ਸਿਲਾਈ ਵਿੱਚ ਬਣਾਉਣਾ ਚਾਹੁੰਦੇ ਹਾਂ ਇਹ ਡਿਜ਼ਾਈਨ ਤਾਂ ਤਾਂ ਇਹ ਇਸ ਤਰ੍ਹਾਂ ਬਣੂਗਾ। ਪੂਰੀ ਸਿਲਾਈ ਪਾ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਜੇ ਆਪਾਂ ਨੇ ਵਿੱਚ ਉਲਟੀ ਸਿੱਧੀ ਸਿਲਾਈ ਰੱਖਣੀ ਹੈ, ਉਹ ਵੀ ਮੈਂ ਡਿਜ਼ਾਈਨ ਥੋੜ੍ਹਾ ਜਿਹਾ ਬਣਾ ਕੇ ਰੱਖਿਆ ਹੋਇਆ, ਉਹ ਤੁਹਾਨੂੰ ਦਿਖਾਉਂਦੀ ਹਾਂ ਉਹ ਕਿਹੋ ਜਿਹਾ ਲੱਗਦਾ। ਜਿਵੇਂ ਤੁਸੀਂ ਬਣਾਉਣਾ ਚਾਹੁੰਦੇ ਹੋਵੋਗੇ ਉਸ ਤਰ੍ਹਾਂ ਬਣਾ ਸਕਦੇ ਹੋ ਤੁਸੀਂ।
ਜੇ ਤੁਸੀਂ ਡਿਜ਼ਾਈਨ ਬਣਾਉਂਗੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਡਿਜ਼ਾਈਨ ਬਣਾਇਆ ਤੁਸੀਂ, ਲਗਾਤਾਰ ਵਾਲਾ ਜਾਂ ਵਿੱਚ ਉਲਟੀ ਸਿੱਧੀ ਸਿਲਾਈ ਵਾਲਾ। ਜਿਹੜਾ ਇਸ ਤਰ੍ਹਾਂ ਪੁੱਠੇ ਪਾਸੇ ਤੋਂ ਪੁੱਠੀਆਂ ਪੁੱਠੀਆਂ ਸਿਲਾਈਆਂ ਪੈਂਦੀਆਂ ਜੀ, ਇਹ ਡਿਜ਼ਾਈਨ ਬਹੁਤ ਜ਼ਿਆਦਾ ਛੇਤੀ ਛੇਤੀ ਬਣ ਜਾਂਦਾ। ਜਿਹੜਾ ਆਪਾਂ ਜਿਵੇਂ ਦੇ ਕੁੰਡੇ ਦਿਖਦੇ ਆ ਉਵੇਂ ਬੁਣਨੇ ਪੈਂਦੇ ਉਲਟੀ ਸਿਲਾਈ ਵਿੱਚ ਵੀ, ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਉਹ ਥੋੜ੍ਹਾ ਜਿਹਾ ਹਰੇਕ ਨੂੰ ਇਹ ਔਖਾ ਲੱਗਦਾ ਡਿਜ਼ਾਈਨ ਬਣਾਉਣਾ। ਲਓ ਜੀ, ਪੁੱਠੀ ਸਿਲਾਈ ਆਪਾਂ ਨੇ ਪੁੱਠੇ ਪਾਸੇ ਤੋਂ ਸਾਰੀ ਪੁੱਠੀ ਓ ਪਾਉਣੀ ਹੈ ਜੀ। ਦੇਖੋ ਜੀ, ਜੇ ਤੁਸੀਂ ਸਾਰੀਆਂ ਸਿਲਾਈਆਂ ਵਿੱਚ, ਮਤਲਬ ਹਰੇਕ ਸਿਲਾਈ ਵਿੱਚ ਡਿਜ਼ਾਈਨ ਬਣਾਉਂਦੇ ਆ ਜੀ, ਤਾਂ ਇਹ ਡਿਜ਼ਾਈਨ ਇਸ ਤਰ੍ਹਾਂ ਲੱਗਦਾ ਬਣ ਕੇ। ਬਹੁਤ ਪਿਆਰਾ ਲੱਗਦਾ ਜੀ ਇਸ ਤਰ੍ਹਾਂ ਵੀ ਬਣਿਆ ਹੋਇਆ। ਤੇ ਜੇ ਤੁਸੀਂ ਵਿੱਚ ਉਲਟੀ ਸਿੱਧੀ ਸਿਲਾਈ ਪਾਉਣੀ ਚਾਹੁੰਦੇ ਆ ਜੀ, ਤਾਂ ਫਿਰ ਇਹ ਡਿਜ਼ਾਈਨ ਆਪਣਾ ਇਸ ਤਰ੍ਹਾਂ ਲੱਗੂਗਾ ਜੀ। ਦੇਖੋ ਜੀ, ਮੈਂ ਥੋੜ੍ਹਾ ਜਿਹਾ ਡਿਜ਼ਾਈਨ ਬਣਾ ਕੇ ਰੱਖਿਆ ਹੋਇਆ ਤੁਹਾਨੂੰ ਦਿਖਾਉਣ ਵਾਸਤੇ, ਫਿਰ ਇਹ ਇਸ ਤਰ੍ਹਾਂ ਲੱਗੂਗਾ ਜੀ। ਦੋਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਇਆ ਉਹ ਤੁਸੀਂ ਬਣਾ ਕੇ ਦੇਖ ਸਕਦੇ ਆ। ਦੇਖੋ, ਜਿਹੜਾ ਆਪਾਂ ਨੇ ਹਰੇਕ ਸਿਲਾਈ ਵਿੱਚ ਪਾਉਣਾ ਉਹ ਇਸ ਤਰ੍ਹਾਂ ਲੱਗਦਾ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।